ਗਊਆਂ ਨੂੰ ਗਊ ਮਾਤਾ ਦਾ ਦਰਜਾ ਦਿੱਤਾ ਜਾਂਦਾ ਭਾਰਤ ਦੇ ਵਿੱਚ ਤੇ ਉਹਨਾਂ ਦੀ ਬੜੀ ਸੇਵਾ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਲੋਕ ਹੈ ਜੋ ਅਵਾਰਾ ਪਸ਼ੂ, ਅਵਾਰਾ ਗਾਈਆਂ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਨੂੰ ਲੋਕ ਟਾਲਾਂ ਤੋਂ ਲੈ ਕੇ ਪੱਠੇ ਵੀ ਆਪਾਂ ਅਕਸਰ ਪਾਉਂਦੇ ਹੋਏ ਨਜ਼ਰ ਆਉਂਦੇ ਆ, ਆਪਾਂ ਦੇਖਦੇ ਰਹਿੰਦੇ ਆ। ਅਜਿਹੇ ਮਾਮਲਾ ਗਿੱਦੜਬਾਹਾ ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਗਾਈਆਂ ਨੂੰ ਪਾਇਆ ਗਿਆ ਹਰਾ ਚਾਰਾ, ਗਾਈਆਂ ਨੂੰ ਪਾਏ ਗਏ ਪੱਠੇ ਉਹਨਾਂ ਲਈ ਦਲਦਲ ਦਾ ਕਾਰਨ ਬਣ ਗਏ। ਉਹੀ ਪੱਠਿਆਂ ਦੇ ਵਿੱਚ ਜਦੋਂ ਉਹਨਾਂ ਨੇ ਦਲਦਲ ਦਾ ਰੂਪ ਧਾਰਨ ਕੀਤਾ ਤਾਂ ਉਹ ਵਿਚਾਰੀਆਂ ਗਾਈਆਂ ਉਹਨਾਂ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਧੱਸ ਗਈਆਂ। ਪੱਠੇ ਪਾਉਣ ਵਾਲੇ ਲੋਕ ਅਣਜਾਣ ਸਨ, ਉਹ ਤਾਂ ਇੱਕ ਗਾਈਆਂ ਦੀ ਸੇਵਾ ਕਰ ਰਹੇ ਸਨ ਕਿ ਕਿਵੇਂ ਨਾ ਕਿਵੇਂ ਆਪਾਂ ਗਾਈਆਂ ਨੂੰ ਪੱਠੇ ਪਾ ਕੇ ਉਹਨਾਂ ਦਾ ਪੁੰਨ ਹਾਸਲ ਕਰੀਏ, ਪਰ ਇਹ ਨਹੀਂ ਪਤਾ ਸੀ ਕਿ ਪੁੰਨ ਦੀ ਬਜਾਏ ਤਾਂ ਉਹਨਾਂ ਨੂੰ ਉਹ ਨਰਕਾਂ ਦੇ ਵਿੱਚ ਹੀ ਧੱਕ ਰਹੇ, ਕਿਉਂਕਿ ਜਗ੍ਹਾ ਨੀਵੀਂ ਸੀ, ਰੇਲਵੇ ਫਾਟਕ ਦੇ ਕੋਲੇ ਜਗ੍ਹਾ, ਬਾਰਿਸ਼ ਦਾ ਪਾਣੀ ਪੈਂਦਾ, ਹੋਰ ਵੀ ਪਾਣੀ ਪੈਂਦਾ, ਤਾਂ ਪੱਠੇ ਲਗਾਤਾਰ ਉੱਥੇ ਪੈਂਦੇ ਰਹੇ, ਤਾਂ ਉਹੀ ਮੀਂਹ ਦੇ ਨਾਲ ਪੱਠਿਆਂ ਨੇ ਜਿਹੜਾ ਭਿਆਨਕ ਰੂਪ ਜਿਹੜਾ ਉਹ ਦਲਦਲ ਦਾ ਹਾਸਲ ਕਰ ਲਿਆ ਤੇ ਉੱਥੇ ਪਸ਼ੂ ਜੋ ਹਰੇ ਚਾਰੇ ਦੀ ਝਾਕ ਦੇ ਵਿੱਚ ਉੱਥੇ ਬੈਠੇ ਰਹਿੰਦੇ ਸਨ ਕਿ ਸਾਨੂੰ ਇੱਥੋਂ ਹਰਾ ਚਾਰਾ ਮਿਲਦਾ ਹੈ, ਕਿਉਂਕਿ ਟਾਲਾਂ ਜਿਹੜੇ ਆ ਲੋਕ ਉੱਥੇ ਹਰਾ ਚਾਰਾ ਪਾਉਂਦੇ ਵੀ ਬਹੁਤ ਹੈ, ਤਾਂ ਉਸੇ ਤਰੀਕੇ ਦੇ ਨਾਲ ਉਹ ਪਸ਼ੂ ਉੱਥੋਂ ਹਿਲਦੇ ਨਹੀਂ ਸਨ, ਤਾਂ ਲਗਾਤਾਰ ਉਹ ਪੱਠੇ ਆ ਜਿਹੜੇ ਉਹ ਦਲਦਲ ਦਾ ਰੂਪ ਧਾਰਨ ਕਰਦੇ ਆ ਤੇ ਪਸ਼ੂ ਉਹਦੇ ਵਿੱਚ ਬੁਰੀ ਤਰੀਕੇ ਦੇ ਨਾਲ ਧੱਸ ਜਾਂਦੇ ਆ। ਤਾਂ ਜਦੋਂ ਆਸ਼ਾ ਦੀ ਕਿਰਨ ਐਨ ਜੀ ਓ ਜੋ ਚਲਾਉਂਦੇ ਆ ਪੁਸ਼ਪਿੰਦਰ ਸਿੰਘ ਡਿੰਪੀ ਤੇ ਉਹਨਾਂ ਦੇ ਸਾਥੀ ਤੇ ਸਥਾਨਕ ਲੋਕਾਂ ਨੂੰ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਪਹਿਲਾਂ ਤਾਂ ਉਹਨਾਂ ਪਸ਼ੂਆਂ ਨੂੰ ਉੱਥੋਂ ਰੈਸਕਿਊ ਕੀਤਾ, ਬਾਹਰ ਕੱਢਿਆ ਗਿਆ। ਉਸ ਤੋਂ ਇਲਾਵਾ ਜੇਸੀਬੀ ਦੇ ਨਾਲ ਉਹ ਮਲਬਾ ਉੱਥੋਂ ਹਟਾਇਆ ਜਾ ਰਿਹਾ, ਲਗਾਤਾਰ ਲੋਡਰ ਦੇ ਨਾਲ ਵੀ ਜਿਹੜਾ ਮਲਬਾ ਭਰਿਆ ਜਾ ਰਿਹਾ ਤੇ ਉੱਥੇ ਭਰਤ ਪਵਾਈ ਜਾ ਰਹੀ ਹੈ, ਕਿਉਂਕਿ ਜਗ੍ਹਾ ਬਹੁਤ ਨੀਵੀਂ ਹੈ, ਰੇਲਵੇ ਦੀ ਜਗ੍ਹਾ ਹੈ, ਕਿਉਂਕਿ ਰੇਲਵੇ ਦੇ ਅੰਡਰ ਆ ਜਾਂਦੀ ਹੈ, ਕਿਸੇ ਵੇਲੇ ਰੇਲਵੇ ਉੱਥੇ ਕੁਝ ਵੀ ਬਣਾ ਸਕਦਾ। ਇਸ ਨੂੰ ਲੈ ਕੇ ਉੱਥੇ ਲਗਾਤਾਰ ਨਾਲ ਨਾਲ ਭਰਤ ਪਾਈ ਜਾ ਰਹੀ ਹੈ ਆਸ਼ਾ ਦੀ ਕਿਰਨ ਐਨ ਜੀ ਓ ਵੱਲੋਂ ਤੇ ਹੋਰ ਜਿਹੜੇ ਪਤਵੰਤੇ ਸੱਜਣ ਹੈ ਜਾਂ ਸਥਾਨਕ ਲੋਕ ਆ ਉੱਥੋਂ ਦੇ, ਉਹਨਾਂ ਨੇ ਉਹ ਸੇਵਾ ਨਿਭਾਈ ਹੈ। ਤਾਂ ਤੁਹਾਨੂੰ ਦਿਖਾਉਣੇ ਆ ਕਿ ਇਹ ਪੂਰੀ ਘਟਨਾ ਕੀ ਸੀ, ਦਲਦਲ ਦੇ ਵਿੱਚ ਗਾਈਆਂ ਕਿਵੇਂ ਧੱਸ ਗਈਆਂ ਤੇ ਉਸ ਤੋਂ ਬਾਅਦ ਕਿਵੇਂ ਉਹਨਾਂ ਨੂੰ ਕੱਢਿਆ ਗਿਆ ਤੇ ਹੁਣ ਇਸ ਤੋਂ ਅੱਗੇ ਦਾ ਜਿਹੜਾ ਕੀ ਪਲਾਨ ਹੋਵੇਗਾ ਇਹਨਾਂ ਗਾਈਆਂ ਨੂੰ ਸੁਰੱਖਿਅਤ ਕਰਨ ਦੇ ਲਈ। ਤਾਂ ਅਪੀਲ ਵੀ ਕਰਦੇ ਹਾਂ ਕਿ ਗਊਸ਼ਾਲਾ ਦੇ ਵਿੱਚ ਵੀ ਬਹੁਤ ਸੇਵਾ ਜਿਹੜੀ ਗਊਆਂ ਦੀ ਕੀਤੀ ਜਾਂਦੀ ਹੈ, ਤਾਂ ਇਸ ਤੋਂ ਇਲਾਵਾ ਅਵਾਰਾ ਪਸ਼ੂ ਵੀ ਆਪਾਂ ਨੂੰ ਅਕਸਰ ਦੇਖਣ ਨੂੰ ਮਿਲ ਜਾਂਦੇ ਆ, ਜਿਨ੍ਹਾਂ ਨੂੰ ਲੋਕ ਪੱਠੇ ਤਾਂ ਜ਼ਰੂਰ ਪਾ ਦਿੰਦੇ ਆ, ਇਹ ਅਵਾਰਾ ਪਸ਼ੂ ਆਪਾਂ ਨੂੰ ਬਹੁਤ ਮਾੜੀ ਹਾਲਤ ਦੇ ਵਿੱਚ ਵੀ ਮਿਲਦੇ ਆ ਤੇ ਕਈਆਂ ਦਾ ਇਹ ਨੁਕਸਾਨ ਵੀ ਕਰਦੇ ਆ। ਤਾਂ ਦੇਖਦੇ ਹਾਂ ਪੂਰੀ ਰਿਪੋਰਟ, ਕੀ ਸੀ ਪੂਰਾ ਮਾਮਲਾ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪੁਸ਼ਪਿੰਦਰ ਸਿੰਘ ਡਿੰਪੀ ਹੈ, ਮੈਂ ਆਸ਼ਾ ਦੀ ਕਿਰਨ ਐਨ ਜੀ ਓ ਤੋਂ ਗਿੱਦੜਬਾਹਾ ਤੋਂ ਹਾਂ।
ਤੇ ਬਾਈ ਜੀ, ਜਿਹੜਾ ਇੱਥੇ ਤੁਸੀਂ ਹੁਣ ਕੰਮ ਕਰਵਾ ਰਹੇ ਹੋ, ਭਰਤ ਪਾਈ ਜਾ ਰਹੀ ਹੈ, ਚੱਕੀ ਜਾ ਰਹੀ ਹੈ, ਕੀ ਇਹ ਸਮੱਸਿਆ ਸੀ? ਗਾਈਆਂ ਬਹੁਤ ਬੈਠੀਆਂ ਅਵਾਰਾ ਇੱਥੇ।
ਇਹ ਸਮੱਸਿਆ ਸੀਗੀ ਜੀ ਪਿਛਲੇ ਹੋ ਗਏ ਕਿ ਤਿੰਨ ਕੁ ਮਹੀਨੇ, ਜਿਹੜੀ ਉਹ ਕੰਧ ਦੇ ਨਾਲ ਨਾਲ ਸੀ ਨਾ ਵੀ ਜਿਹੜੇ ਟਾਲਾਂ ਵਾਲੇ ਸੀ ਉਹ ਪੱਠੇ ਪਾ ਦਿੰਦੇ ਸੀਗੇ, ਉੱਥੇ ਬਹੁਤ ਇੱਕੇ ਥਾਂ ਤੇ ਖੜੇ ਪਸ਼ੂ ਖਾਈ ਜਾਂਦੇ ਸੀ, ਉੱਥੇ ਗੋਹਾ ਕਰੀ ਜਾਂਦੇ ਸੀ, ਉੱਥੇ ਗੋਬਰ ਸੀ, ਉੱਥੇ ਸਾਰੀ ਜਿਹੜੀ ਦਲਦਲ ਬਣ ਗਈ ਸੀ।
ਹੂੰ ਹੂੰ ਹੂੰ
ਦਲਦਲ ਦੇ ਵਿੱਚ ਸਾਰੇ ਤਾਂ ਲੱਤਾਂ ਤੇ ਲੇਵੇ ਤੱਕ ਜਿਹੜੀ ਸੀ ਗਊ ਮਾਤਾ ਦੇ ਉੱਥੋਂ ਤੱਕ ਦੀ ਜਿਹੜੀ ਇਹ ਇੰਨੀ ਸਮੱਸਿਆ ਆ ਗਈ ਸੀ ਵੀ ਉਹਦੇ ਵਿੱਚ ਫਸੀਆਂ ਰਹੀਆਂ ਗਊਆਂ, ਤੇ ਮਹੀਨਾ ਕਿਸੇ ਨੇ ਇਹ ਪੜਤਾਲ ਨਹੀਂ ਕਰੀ ਵੀ ਕਿਵੇਂ ਆ।
ਹੂੰ
ਕੋਈ ਵੀ ਦਾਨੀ ਸੱਜਣ ਆਉਂਦਾ, ਉੱਤੋਂ ਦੀ ਪੱਠੇ ਪਾ ਜਾਂਦਾ, ਪਾਸੇ ਹੋ ਕੇ ਗੁੜ ਪਾ ਜਾਂਦਾ, ਪਰ ਉਹਨਾਂ ਨੇ ਇਹ ਨਹੀਂ ਦੇਖਿਆ ਸੀ ਵੀ ਇਹਨਾਂ ਨੂੰ ਸਮੱਸਿਆ ਰਹਿਣ ਦੀ ਸਮੱਸਿਆ, ਜਿੱਥੇ ਖਾ ਰਹੀਆਂ ਗਊਆਂ ਇਹ ਖਾ ਰਹੀਆਂ ਪੱਠੇ, ਉੱਥੇ ਕੀ ਸਮੱਸਿਆ, ਕਿਸੇ ਨੇ ਕਦੇ ਇਹ ਨਹੀਂ ਦੇਖੀ ਸੀਗੀ। ਪਰ ਅਸੀਂ ਸਾਡੀ ਅਸੀਂ ਰਲ ਕੇ ਕਈ ਜਣਿਆਂ ਨੇ ਇੱਥੋਂ ਦੇਖਿਆ ਵੀ ਇਹ ਗਊਆਂ ਨੂੰ ਅਲੱਗ ਕੀਤਾ ਜਾਵੇ, ਕੱਢ ਕੇ ਇੱਥੋਂ। ਅਸੀਂ ਇਹਨਾਂ ਨੂੰ ਬਾਹਰ ਕੱਢਿਆ ਦਲਦਲ ਦੇ ਵਿੱਚੋਂ। ਜੇਸੀਬੀ ਦੋ ਤਿੰਨ ਦਿਨ ਜੇਸੀਬੀ ਚੱਲਦੀ ਰਹੀ। ਜੇਸੀਬੀ ਚੱਲਣ ਤੋਂ ਬਾਅਦ ਇੱਧਰਲੇ ਪਾਸੇ ਅਸੀਂ ਇਹਨੂੰ ਭਰਤ ਪਾ ਕੇ ਵਧੀਆ ਬਣਾ ਲਿਆ ਇੱਕ ਵਾਰੀ। ਹੁਣ ਅਸੀਂ ਲੱਕੜ ਦੀਆਂ ਖੁਰਨੀਆਂ ਤੇ ਹੋਰ ਜਿਹੜੀਆਂ ਹੈਗੀਆਂ ਰਬੜ ਦੀਆਂ ਉਹ ਲਾ ਦਿਆਂ, ਕਿਉਂਕਿ ਇਹ ਰੇਲਵੇ ਦੀ ਜਗ੍ਹਾ ਹੈ।
ਹੂੰ
ਰੇਲਵੇ ਕਦੋਂ ਵੀ ਕਹਿ ਸਕਦੇ ਵੀ ਤੁਸੀਂ ਆਹ ਕੰਮ ਨਹੀਂ ਕਰਨਾ, ਪਰ ਜਿਹੜੀਆਂ ਇਹ ਗਊਆਂ ਹੈਗੀਆਂ ਇੰਨੀਆਂ ਕੁ, ਇਹਨਾਂ ਨੂੰ ਜਿਹੜਾ ਵਧੀਆ ਜਗ੍ਹਾ 'ਚ ਸੁਰੱਖਿਅਤ ਰੱਖਿਆ ਜਾਵੇ ਵਧੀਆ ਤਰੀਕੇ ਨਾਲ। ਹੁਣ ਅੱਜ ਵੀ ਇਹ ਕੰਮ ਚੱਲੀ ਜਾਂਦਾ, ਪੰਦਰਾਂ ਦਿਨ ਲਗਾਤਾਰ ਹੋ ਗਏ। ਜਿਹੜਾ ਉਧਰ ਮਿੱਟੀ ਸੀ, ਢਿੱਬ ਲੱਗੇ ਸੀ, ਆਹ ਪਾਣੀ ਖੜਾ, ਗਊਆਂ ਦਾ ਇੱਥੇ ਬਹੁਤ ਬੁਰਾ ਹਾਲ ਸੀਗਾ। ਤੇ ਅੱਜ ਦੀ ਘੜੀ ਸੁੱਖ ਦਾ ਸਾਹ ਹੈਗਾ ਕਿ ਬਹੁਤ ਵਧੀਆ ਜਿਹੜੀਆਂ ਗਊਆਂ ਸਾਰੀਆਂ ਵਧੀਆ ਤਰੀਕੇ ਨਾਲ ਬੈਠੀਆਂ। ਪਰ ਜਦੋਂ ਆਹ ਕੰਮ ਸਹੀ ਹੋ ਗਿਆ, ਮੇਰਾ ਇਰਾਦਾ ਇਹੀ ਆ ਵੀ ਨਾਲ ਜੇ ਖੁਰਨੀ ਬਣ ਜੇ ਤਾਂ ਬਹੁਤ ਵਧੀਆ ਸਾਰਿਆਂ ਦੇ ਸਹਿਯੋਗ ਨਾਲ, ਨਹੀਂ ਲੱਕੜ ਦੀਆਂ ਖੁਰਨੀਆਂ ਲਿਆ ਕੇ ਇੱਥੇ ਤੱਕ ਐਂ ਰੱਖ ਦਿਆਂਗੇ, ਪਰ ਇਹ ਮਿੱਟੀ ਪਾ ਦਿਆਂਗੇ। ਪਰ ਥੋੜ੍ਹਾ ਜਿਹਾ ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਿਹੜੀ ਦਾਨ ਪੁੰਨ ਤਾਂ ਰੂਟੀਨ 'ਚ ਆਪਾਂ ਕਰਦੇ ਹੀ ਰਹਿੰਦੇ ਹਾਂ, ਤੇ ਥੋੜ੍ਹਾ ਜਿਹਾ ਇਹ ਗਾਵਾਂ ਵਾਸਤੇ ਦਾਨ ਪੁੰਨ ਵੱਧ ਕਰਿਆ ਕਰਨ, ਕਿਉਂਕਿ ਇੱਥੇ ਭਰਤ ਪੈ ਜੇ, ਕੋਈ ਪੱਕੀ ਜਗ੍ਹਾ ਲਾ ਬਣ ਜੇ ਤੇ ਖੁਰਨੀਆਂ ਰੱਖੀਆਂ ਜਾਣ।
ਹੂੰ ਦਲਦਲ ਬਈ ਫਿਰ ਇਹ ਜਿਹੜਾ ਨੀਰਾ ਪਾਇਆ ਜਾਂਦਾ ਹਨਾ ਪਸ਼ੂਆਂ ਨੂੰ, ਉਹਦੀ ਪਾਣੀ ਨਾਲ ਮਿਲ ਕੇ ਬਣ ਗਈ ਦਲਦਲ।
ਇੰਨੀ ਕੁ ਮੇਰੀ ਅਪੀਲ ਹੈ ਇਹਨਾਂ ਨੂੰ। ਹਾਂਜੀ, ਨੀਰਾ ਪਾਇਆ ਜੀ ਇੱਕ ਜਗ੍ਹਾ ਪਾਈ ਗਿਆ ਜੀ, ਉੱਤੋਂ ਬਾਰਿਸ਼ ਕਈ ਦਿਨ ਪੈਂਦੀ ਰਹੀ, ਉੱਤੋਂ ਪਹਿਲਾਂ ਜਿਹੜਾ ਸਿਆਲ ਦਾ ਸੀਗਾ ਉਹ ਸੁੱਕੀ ਹੈ ਨਹੀਂ, ਉਹ ਫਿਰ ਦਲਦਲ ਜਦੋਂ ਕਹਿ ਦਈਏ ਕਿ ਜਿਹੜੇ ਘਰੇ ਪਸ਼ੂ ਰੱਖੇ ਹੁੰਦੇ ਆ ਉਹਨਾਂ ਦੀ ਵੀ ਹਰ ਰੋਜ਼ ਸਫਾਈ ਹੁੰਦੀ ਹੈ, ਤਾਂ ਤਾਂ ਵੀ ਉੱਥੇ ਉਵੇਂ ਚੀਜ਼ਾਂ ਨਾਲ ਰਹਿੰਦੀ ਹੈ।
ਹੂੰ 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 ਹੂੰ
ਪਰ ਇਹ ਦਲਦਲ ਤਾਂ ਕਿਸੇ ਨੇ ਛੇੜਿਆ ਹੀ ਨਹੀਂ ਸੀਗਾ, ਤੇ ਉੱਤੋਂ ਦੀ ਬਸ ਜਿਹੜੇ ਵੀ ਦਾਨੀ ਸੱਜਣ ਪਰਲੇ ਪਾਸੇ ਕੰਧ ਤੋਂ ਪਾਰ ਤਾਂ ਕਿਸੇ ਨੂੰ ਦੀਂਦਾ ਨਹੀਂ ਸੀ ਕੀ ਹੈ, ਉਧਰੋਂ ਬਸ ਸਿੱਟ ਦਿੰਦੇ ਸੀ, ਉਸੇ ਗੋਬਰ ਦੇ ਵਿੱਚ ਹੀ ਨੀਰਾ ਪੈਂਦਾ ਸੀਗਾ, ਉੱਥੇ ਹੀ ਉਹ ਖਾਂਦੀਆਂ ਸੀਗੀਆਂ ਉੱਥੇ ਹੀ।
ਹੂੰ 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 ਇੱਕ ਹਿਸਾਬ ਨਾਲ ਤਾਂ ਉਹ ਪੁੰਨ ਕਰਦੇ ਸੀ ਗਾਈਆਂ ਦਾ, ਪਰ ਇਹ ਨਹੀਂ ਪਤਾ ਸੀ ਵੀ ਗਾਂ ਨਰਕ 'ਚ ਹੀ ਫਿਰ ਆਪਾਂ ਸਿੱਟ ਗਏ।
ਹਾਂ ਹਾਂਜੀ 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 ਕੋਈ ਵੀ ਆ, ਮੈਂ ਅਪੀਲ ਵੀ ਕੀਤੀ ਵੀ ਇੱਧਰਲੇ ਪਾਸੇ ਨਾ ਪਾਇਓ, ਵੀ ਉਧਰਲੇ ਪਾਸੇ ਤਾਂ ਆਪਾਂ ਦਾਨ ਕਰਤਾ, ਪਰ ਉੱਥੇ ਐ ਨਹੀਂ ਵੇਖਿਆ ਵੀ ਦਾਨ ਕਿੱਥੇ ਗਿਆ ਸਾਡਾ, ਕਿਵੇਂ ਹੈ ਕੀ ਨਹੀਂ ਹੈ।
ਹੂੰ ਹੂੰ ਤੇ ਇਹਦੇ ਨਾਲ ਬਾਈ ਜੀ ਫਿਰ ਹੋਰ ਵੀ ਸ਼ਹਿਰ 'ਚੋਂ ਤੁਹਾਨੂੰ ਕੋਈ ਸੰਯੋਗ ਜਾਂ ਕੋਈ ਹੋਰ ਐਨ ਜੀ ਓ ਜਾਂ ਕੋਈ ਜਿਹੜੇ ਸਮਾਜ ਸੇਵੀ ਹੁੰਦੇ ਆ, ਉਹਨਾਂ ਵੱਲੋਂ ਵੀ ਕੋਈ ਉਪਰਾਲਾ ਕੀਤਾ ਗਿਆ ਤੁਹਾਡੇ ਨਾਲ ਮਿਲ?
ਨਹੀਂ ਕਿ ਸਾਨੂੰ ਜਿਹੜੇ ਹੈਗੇ ਆ ਵੀ ਮੋਹਤਬਾਰ ਬੰਦੇ ਆ ਜਾਂ ਹੋਰ ਆ ਵੀ ਉਹ ਸੰਯੋਗ ਠੀਕ ਕਰ ਰਹੇ ਆ।
ਹੂੰ ਹੂੰ
ਹਜੇ ਤੱਕ ਕਿਸੇ ਨੇ ਸਾਨੂੰ ਕੋਈ ਵੱਡਾ ਸੰਯੋਗ ਜਾਂ ਕੋਈ ਕਿਸੇ ਨੇ ਇਹ ਨਹੀਂ ਗੱਲ ਕਿ ਆਹ ਬਣਾ ਲਓ ਆਹ ਕਰ ਲਓ, ਤੇ ਕੋਈ ਹਜੇ ਤੱਕ ਸੰਸਥਾਵਾਂ ਦਾ ਵੀ ਸੰਯੋਗ ਨਹੀਂ ਆਇਆ।
ਹੂੰ ਹੂੰ
ਵੀ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸੰਸਥਾਵਾਂ ਸਾਨੂੰ ਸਾਰੀਆਂ ਸੰਯੋਗ ਕਰਨਗੀਆਂ।
ਬਈ ਗਊਸ਼ਾਲਾ ਵੀ ਬਹੁਤ ਆ ਹਨਾ ਸ਼ਹਿਰ ਦੇ ਵਿੱਚ, ਕਈ ਗਊਸ਼ਾਲਾ ਹੈਗੀਆਂ, ਤੇ ਇਹ ਅਵਾਰਾ ਪਸ਼ੂ ਆ, ਬੜੀ ਵੱਡੀ ਸਮੱਸਿਆ ਹੈਗੀ ਹੈ, ਰਾਤ ਨੂੰ ਵੀ ਸਮੱਸਿਆ ਆਉਂਦੀ ਹੈ ਸੜਕਾਂ ਤੇ ਵੀ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਬਹੁਤ ਵੱਡੀ ਸਮੱਸਿਆ ਜੀ। ਆਪਾਂ ਕਹਿੰਦੇ ਨੇ ਗਊਸ਼ਾਲਾ, ਗਊਸ਼ਾਲਾ ਵੀ ਇਹ ਜਾਂ ਤਾਂ ਜਿਹੜੀਆਂ ਹੁਣ ਇੱਥੇ ਹੁਣ ਦੇਖ ਲਓ ਵੀ ਇੱਧਰਲੇ ਪਾਸੇ ਦੋ ਪਾਰਕਾਂ ਬਣਾਈਆਂ, ਉਹ ਅੱਡੇ ਬਣ ਗਏ ਨਸ਼ੇੜੀਆਂ ਦੇ ਜਾਂ ਉੱਥੇ ਹੋਰ ਗਲਤ ਕੰਮ ਹੁੰਦੇ ਆ।
ਹੂੰ ਹੂੰ
ਉਹ ਜਿਹੀਆਂ ਜਗ੍ਹਾ ਤੇ ਜਿਵੇਂ ਇਹ ਲੈਣੋਂ ਪਾਰ ਏਰੀਏ ਦੀ ਇੱਕ ਗਊਸ਼ਾਲਾ ਅੱਡ ਬਣਾ ਦੇਣ, ਜਿਹੜੇ ਇੱਥੇ ਮੈਂ ਵੇਖਣਾ ਵੀ ਤੁਸੀਂ ਕਿੱਥੇ ਮਰਜ਼ੀ ਤੁਰੇ ਫਿਰੋ ਸ਼ਹਿਰ 'ਚ, ਗਊਸ਼ਾਲਾ ਵੀ ਵਧੀਆ ਚੱਲਦੀਆਂ, ਪਰ ਜਿਹੜੀਆਂ ਗਾਵਾਂ ਵੱਛੇ ਆ, ਢੱਠੇ, ਉਹ ਸ਼ਹਿਰ ਦੇ ਵਿੱਚ ਅਵਾਰਾ ਬਹੁਤ ਘੁੰਮਦੇ ਆ ਤੇ ਬਹੁਤ ਨੁਕਸਾਨ ਕਰਦੇ ਆ, ਬਹੁਤ ਜ਼ਿਆਦਾ ਨੁਕਸਾਨ ਕਰਦੇ।
ਹੂੰ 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 ਹੂੰ, ਨੁਕਸਾਨ ਵੀ ਕਈਆਂ ਦੇ ਕੀਤੇ। ਹੂੰ
ਮੈਂ ਇਹ ਗੱਲ ਇੱਛਾ ਮੈਂ ਕਰਦਾ ਵੀ ਆ ਵੀ ਹੋਰ ਕੋਈ ਕਮੇਟੀ ਜਾਂ ਇੱਧਰ ਕਾ ਕੋਈ ਪਿੰਡ ਪਾਸੇ ਪਾਸੇ ਜਗ੍ਹਾ, ਇਹ ਗਾਵਾਂ ਨੂੰ ਸਾਰੀਆਂ ਨੂੰ ਸ਼ਿਫਟ ਕੀਤਾ ਜਾਵੇ, ਉੱਥੇ ਲੈ ਜਾਈਏ ਤਾਂ ਬਹੁਤ ਵਧੀਆ ਗੱਲ ਬਣ ਸਕਦੀ ਹੈ।
ਹੂੰ ਠੀਕ ਹੈ
ਇਹ ਸੰਯੋਗ ਨਾਲ ਆ ਸਾਰੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੇਰਾ ਨਾਮ ਰਵਿੰਦਰ ਕੁਮਾਰ ਡੀਸੀ ਹੈ ਜੀ। ਮੈਂ ਵਾਲਮੀਕੀ ਨੌਜਵਾਨ ਸਭਾ ਦਾ ਪ੍ਰਧਾਨ ਹਾਂ ਤੇ ਆ ਨਜ਼ਦੀਕ ਹੀ ਸਾਡਾ ਘਰ ਹੈ, ਮੁਹੱਲਾ ਵੀ ਹੈ।
ਜੀ। ਜੀ। ਠੀਕ ਹੈ। ਤੇ ਬਾਈ ਕੀ ਕਹਿਣਾ ਚਾਹੋਗੇ, ਜਿਹੜੀ ਇੱਥੇ ਗਾਈਆਂ ਦਲਦਲ 'ਚ ਫਸੀਆਂ ਹੋਈਆਂ ਸੀਗੀਆਂ, ਲੋਕ ਸੇਵਾ ਵੀ ਕਰਕੇ ਜਾਂਦੇ ਤੇ ਹੁਣ ਇੱਥੇ ਭਰਤ ਪਵਾਈ ਜਾ ਰਹੀ ਹੈ, ਕੀ ਕਹੋਗੇ?
ਤੇ ਇਹ ਜੀ ਪਹਿਲਾਂ ਜਿਹੜੀ ਬਹੁਤ ਜ਼ਿਆਦਾ ਸਮੱਸਿਆ ਸੀ ਇੱਥੇ, ਗੰਦਗੀ, ਗੋਬਰ, ਦਲਦਲ ਵਗੈਰਾ ਬਣਿਆ ਹੋਇਆ ਸੀ ਇੱਥੇ।
ਹੂੰ।
ਪਰ ਜਿਹੜੀ ਇਹ ਐਨ ਜੀ ਓ ਵਾਲੇ ਆਸ਼ਾ ਦੀ ਕਿਰਨ ਸਾਡੇ ਪੁਸ਼ਪਿੰਦਰ ਸਿੰਘ ਜੀ ਡਿੰਪੀ ਸਾਹਿਬ ਨੇ ਇਹ ਬੀੜਾ ਉਠਾਇਆ ਤੇ ਮੇਰੇ ਨਾਲ ਵੀ ਗੱਲ ਕੀਤੀ, ਹੋਰ ਵੀ ਇੱਕ ਦੋ ਜਣਿਆਂ ਨਾਲ ਗੱਲ ਕੀਤੀ। ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜਿਹੜੀ ਇਹ ਸਾਫ਼ ਸਫਾਈ ਕਰਾ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣ ਜੀ, ਤੇ ਜਿੰਨੀ ਵੀ ਇਹ ਗਊ ਮਾਤਾ ਦੀ ਆਪਾਂ ਸੇਵਾ ਕਰ ਲਈਏ ਘੱਟ ਹੈ ਜੀ।